ਅੱਜ ਆਸਮਾਨ ਵਿੱਚ ਛਾਏ ਕਾਲੇ ਬੱਦਲਾਂ ਕਾਰਨ ਇੱਕਦਮ ਘੁੱਪ ਹਨੇਰਾ ਹੋਣਾ ਸ਼ੁਰੂ ਹੋ ਗਿਆ ਅਤੇ ਜਦੋਂ ਕਿਣਮਿਣ ਸ਼ੁਰੂ ਹੋਈ ਤਾਂ ਖੇਤਾਂ ਵਿੱਚ ਪੱਕੀ ਫਸਲ ਦੇਖ ਕੇ ਕਿਸਾਨਾਂ ਦੇ ਸਾਹ ਸੂਤੇ ਪਏ ਨੇ। ਜੋ ਮੰਡੀਆਂ ਵਿੱਚ ਫਸਲ ਵੇਚਣ ਆਏ ਨੇ, ਉਹਨਾਂ ਦੇ ਚਿਹਰੇ ਮੁਰਝਾਏ ਦਿਖਾਈ ਦਿੱਤੇ ਨੇ। ਮਾਛੀਵਾੜਾ ਮੰਡੀ ਵਿੱਚ ਵਿਕਣ ਆਈ ਫਸਲ ਨੂੰ ਬਚਾਉਣ ਲਈ ਮਜ਼ਦੂਰ ਤਰਪਾਲਾਂ ਨਾਲ ਢੱਕਦੇ ਦਿਖਾਈ ਦਿੱਤੇ ਤਾਂ ਜੋ ਫਸਲ ਨੂੰ ਮੀਂਹ ਤੋਂ ਬਚਾਇਆ ਜਾ ਸਕੇ। ਮੰਡੀਆਂ ਵਿੱਚ ਬੈਠੇ ਕਿਸਾਨ ਰੱਬ ਅੱਗੇ ਅਰਦਾਸ ਕਰਦੇ ਨੇ ਕਿ ਮੀਂਹ ਤੇ ਹਨੇਰੀ ਨਾ ਚੱਲੇ, ਕਿਉਂਕਿ ਜੇਕਰ ਕੁਦਰਤੀ ਕਰੋਪੀ ਦਾ ਸਾਹਮਣਾ ਕਰਨਾ ਪਿਆ ਤਾਂ ਫਸਲ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਮੀਂਹ ਪੈਣ ਕਾਰਨ ਮੰਡੀਆਂ ਵਿੱਚ ਫਸਲ ਦੀ ਤੁਲਾਈ ਦਾ ਕੰਮ ਰੁਕ ਗਿਆ ਅਤੇ ਕਿਸਾਨ ਤੇ ਮਜ਼ਦੂਰ ਆਪਣੀ ਫਸਲ ਨੂੰ ਸੰਭਾਲਣ ਲਈ ਜੁਟੇ ਦਿਖਾਈ ਦਿੱਤੇ ਨੇ। ਬੇਸ਼ੱਕ ਖਬਰ ਲਿਖੇ ਜਾਣ ਤੱਕ ਮਾਛੀਵਾੜਾ ਇਲਾਕੇ ਵਿੱਚ ਕਿਣਮਿਣ ਜਾਰੀ ਸੀ, ਪਰ ਕਿਸਾਨਾਂ ਦੇ ਸਾਹ ਸੂਤੇ ਨਜ਼ਰ ਆਏ ਕਿ ਮੁੜ ਤੇਜ਼ ਬਾਰਿਸ਼ ਸ਼ੁਰੂ ਨਾ ਹੋ ਜਾਵੇ। ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਵੇਲਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਦਿਓ।
ਮੈਂ ਭਾਈ ਬੂਟਾ ਸਿੰਘ, ਮਾਛੀਵਾੜਾ ਸਾਹਿਬ, ਪਿੰਡ ਈਸਾਪੁਰ ਤੋਂ।
ਮੰਡੀ 'ਚ ਖੜੇ ਹੋ ਜੀ, ਕੀ ਕਹੋਗੇ ਮਾਛੀਵਾੜਾ ਜੀ?
ਅਸੀਂ ਦੇਖੋ ਜੀ, ਇਹ ਜਿਹੜੀ ਹੈ ਆਪਣੇ ਕਣਕ ਦੀ ਬਿਜਾਈ, ਪੁੱਤਾਂ ਵਾਂਗੂ ਬੰਦਾ ਇੱਕ ਬੀਜ ਬੀਜਦਾ, 6 ਮਹੀਨੇ ਬਾਅਦ ਉਸ ਫਸਲ ਨੂੰ ਵੱਢਿਆ ਜਾਂਦਾ, ਪਰ ਪਰਮਾਤਮਾ ਦੀ ਕਰੋਪੀ ਜਾਣ ਲਈਏ ਜਾਂ ਉਹਦੀ ਜੋ ਵੀ ਜਾਣ ਲਈਏ, ਅੱਜ ਬਾਰਿਸ਼ ਹੋ ਰਹੀ ਹੈ। ਕਿਸਾਨਾਂ ਨੂੰ ਕਿਸੇ ਵੀ ਚੀਜ਼ ਦੀ ਦਿੱਕਤ ਨਾ ਆਉਣ ਕਾਰਨ ਦੇਖੋ ਆੜ੍ਹਤੀ ਸਾਹਿਬਾਨਾਂ ਨੇ, ਸਾਡੇ ਸ਼ਕਤੀ ਨੰਦ ਜੀ ਜਾਂ ਜਿੰਨੇ ਵੀ ਆੜ੍ਹਤੀ ਸਾਹਿਬਾਨ ਹੈ ਮਾਛੀਵਾੜਾ ਸਾਹਿਬ ਦੀ ਮੰਡੀ ਦੇ, ਉਹਨਾਂ ਨੇ ਕਿਸਾਨਾਂ ਦੀ ਇਸ ਵਕਤ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹੈ। ਕੋਈ ਵੀ ਢੇਰੀ ਇਹੋ ਜਿਹੀ ਨਹੀਂ ਜਿਹੜੀ ਤਰਪਾਲ ਤੋਂ ਬਗੈਰ ਨਾ ਢੱਕੀ ਹੋਵੇ। ਹਰੇਕ ਕਿਸਾਨ ਦੀ ਜਿਹੜੀ ਢੇਰੀ ਹੈ, ਉਹਨੂੰ ਆਪਣੀ ਫਸਲ ਸਮਝ ਕੇ ਕਣਕ ਇੱਕ ਇੱਕ ਦਾਣੇ ਨੂੰ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਇਹ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ, ਇਹ ਕਿਸਾਨ ਦੀ ਬਚ ਜਾਵੇ, ਕਿਉਂਕਿ ਉੱਪਰੋਂ ਮੌਸਮ ਵੀ ਬਹੁਤ ਖਰਾਬ ਹੈ। ਅਤੇ ਇਹੀ ਮਹਾਰਾਜ ਦੇ ਅੱਗੇ ਦੁਆ ਕਰਦੇ ਹਾਂ ਕਿ ਪਾਤਸ਼ਾਹ ਕਿਸਾਨਾਂ ਦੀ ਇਹ ਫਸਲ ਹੈ, ਮਹਾਰਾਜ ਇਹਨੂੰ ਹਰੀ ਭਰੀ ਰੱਖਿਓ।
ਕੀ ਨਾਮ ਆ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਜੀ।
ਪਿੰਡ?
ਪੰਜੇਟਾ ਜੀ।
ਮੰਡੀ 'ਚ ਖੜੇ, ਕੀ ਕਹੋਗੇ ਫਸਲ?
ਫਸਲ ਦਾ ਕੰਮ ਚੱਲ ਰਿਹਾ, ਉੱਤੋਂ ਬਰਸਾਤ ਆ ਗਈ, ਉਹਦੇ ਕਰਕੇ ਕੰਮ ਰੁਕ ਗਿਆ। ਹਾਲੇ ਅੱਧੀ ਜਾਣੀ ਫਸਲ ਖੜ੍ਹੀ ਵੀ ਆਈ ਹੈ, ਉਹਨਾਂ ਨੁਕਸਾਨ ਵੀ ਆਈ, 6 ਮਹੀਨੇ ਦੀ ਉਹ ਆਈ ਕਮਾਈ, ਅਤੇ ਇਹਦੇ ਕਰਕੇ ਮੈਂ ਇਹੀ ਕਹਿੰਦਾ ਵੀ ਪਰਮਾਤਮਾ ਕਰੇ ਮੀਂਹ ਹਟ ਜਾਵੇ, ਵੀ ਮੌਸਮ ਠੀਕ ਹੋ ਜਾਵੇ।
ਕਿੰਨੀ ਕੁ ਫਸਲ ਆ ਤੁਹਾਡੀ?
ਹੈਗੀ ਹੈ 7-8 ਕਿੱਲੇ ਦੀ।
ਅੱਛਾ ਜੀ, ਕੋਈ ਵੱਢਣ ਵਾਲੀ ਕਿੰਨੀ ਕੁ ਪਈ ਹੈ?
ਵੱਢਣ ਵਾਲੇ 5-6 ਕਿੱਲੇ ਖੜ੍ਹੇ।
ਅੱਛਾ, ਇਹ ਕੀ ਕਹੋਗੇ ਹੋਰ ਤੁਸੀਂ ਜਿਹੜਾ ਪਰਮਾਤਮਾ ਅੱਗੇ ਅਰਦਾਸ ਕੀਤੀ, ਹੋਰ ਕੀ ਕਹੋਗੇ?
ਬਈ ਇਹੀ ਵੀ ਮੌਸਮ ਠੀਕ ਹੋ ਜਾਵੇ ਜੀ। ਹੋਰ ਤਾਂ ਕਹਿਣਾ ਨਹੀਂ। ਪੁੱਤਾਂ ਵਾਂਗੂ ਫਸਲ ਪਲੀ ਵੀ, ਇਹਨਾਂ ਨਾਲੇ ਬਾਜ਼ਾਰ ਚੱਲਦੇ ਅਤੇ ਸਾਡਾ ਵੀ ਧੰਦਾ ਇਹਦੇ ਨਾਲ ਹੀ ਚੱਲਦਾ ਜੀ।
ਕੋਈ ਤੁਹਾਡੀ ਫਸਲ ਕਿੰਨੀ ਕੁ ਚੱਕ ਵੀ ਹੋਈ ਕੁਛ?
ਹਾਂਜੀ, 3-4 ਕਿੱਲਿਆਂ ਚੱਕੀ ਵੀ ਗਈ।
ਕੀ ਨਾਮ ਹੈ ਜੀ?
ਮਨਜੀਤ ਸਿੰਘ।
ਪਿੰਡ?
ਕੱਚਾ ਮਾਛੀਵਾੜਾ।
ਆਹ ਮੰਡੀ ਚ ਆਏ ਹੋ ਮਾਛੀਵਾੜੇ 'ਚ, ਕੀ ਕਹੋਗੇ? ਬਾਰਿਸ਼ ਹਟ ਗਈ, ਦੁਬਾਰਾ ਆਉਣੀ ਸ਼ੁਰੂ ਹੋ ਗਈ, ਕੀ ਕਹੋਗੇ?
ਬਾਰਿਸ਼ ਬਾਈ ਜੀ, ਹੁਣ ਫਸਲਾਂ ਨੰਗੀਆਂ ਪਈਆਂ ਨੇ ਅਸਮਾਨ ਦੇ ਵਿੱਚ ਹੈਂ। ਜਦੋਂ ਮੀਂਹ ਪੈਣਾ ਹੁੰਦਾ ਉਦੋਂ ਪੈਂਦਾ ਨਹੀਂ ਹੈਗਾ। ਹੁਣ ਕਿਸਾਨਾਂ ਦੀ ਫਸਲ ਆ, ਸੋਨਾ ਪਿਆ ਖੜ੍ਹਾ ਆ ਹਜੇ, ਅਤੇ ਫਸਲਾਂ ਦਾ ਹੁਣ ਬਹੁਤ ਡਰ ਲੱਗ ਰਿਹਾ। ਉੱਪਰ 'ਤੇ ਮੀਂਹ ਆ ਰਿਹਾ ਵਾਰ ਵਾਰ ਹੈਂ, ਵੱਢਣ ਲੱਗੇ ਤਾਂ ਮੀਂਹ ਆ ਜਾਂਦਾ ਆ। ਹੁਣ ਫਸਲਾਂ ਆ, ਹਰੇਕ ਬੰਦਾ ਆਪਣੀ ਆਪਣੀ ਫਸਲ ਸਾਂਭਣ ਲੱਗਿਆ ਹੋਇਆ। ਹੁਣ ਜਿਹੜੇ ਆੜ੍ਹਤੀ ਆ ਉਹ ਆਪਣੀਆਂ ਫਸਲਾਂ ਸਾਂਭਣ ਲੱਗੇ ਹੋਏ ਆ, ਬੋਰੀਆਂ ਜਿਹੜੀਆਂ ਭਰੀਆਂ ਹੋਈਆਂ। ਕਿਸਾਨਾਂ ਕੋਲ ਤਾਂ ਨਾ ਹੁਣ ਤਰਪਾਲਾਂ ਤਰਪੂਲਾਂ ਵੀ ਨਹੀਂ ਮਿਲਦੀਆਂ ਇੱਥੇ, ਬੰਦਾ ਤਰਪਾਲ ਤਰਪੂਲ ਨਾਲ ਢੱਕ ਲਵੇ। ਦੇਖ ਲਓ, ਇੱਦੀ ਬਸ ਪੱਲੜ ਪੁੱਲੜੇ ਦੇ ਉੱਤੇ ਆ ਉੱਪਰ।